ਸੋ ਸਰਦਾਰ ਗਾਹ ਬੈਠਾ ਗੋਲੇ ਪਾ ਰਿਹਾ ਬੈਠਾ ਸਦਾ ਚੜਦੀਆਂ ਕਲਾ ਚ ਰਹੇ ਤਕਦੀਰ ਵੇਖ ਦਿੰਨੇ ਆ ਬੱਚਾ ਨਹੀਂ ਨਹੀਂ ਸਰਦਾਰਾਂ ਦੀ ਤਕਦੀਰ ਦੇਖੋ ਸਾਡੀ ਤਾਂ ਆ ਹੀ ਕੁਝ ਲਿਖਿਆ ਹੋਇਆ ਹੈ ਸ਼ਾਂਤਾਂ ਦੀ ਘਰਾਂ 'ਚ ਤਾਂ ਮੰਗਣਾ ਹੀ ਮੰਗਣਾ ਹੁਣ ਖੇਤਾਂ 'ਚੋਂ ਵੀ ਤੁਰਪੇ ਬੱਲੇ ਸਾਧੜਿਓ ਓ ਬਾਬਾ ਖੇਤਾਂ ਦੀ ਤਾਂ ਬਖਸ਼ ਦਿਆ ਕਰੋ ਉਹ ਕਾਲਪੁਰਖ ਲਿਆਉਂਦਾ ਬੱਚਾ ਕਿਉਂ ਮੇਰੇ ਕੀ ਫੁੱਲ ਲੱਗੇ ਕੋਈ ਮੈਂ ਤੈਨੂੰ ਲੁੱਟਣ ਨਹੀਂ ਆਇਆ ਬੱਚਾ ਮੈਂ ਤਾਂ ਮੱਥੇ ਦੀਆਂ ਤਕਦੀਰਾਂ ਹੱਥ ਦੀਆਂ ਲਕੀਰਾਂ ਵੇਖ ਕੇ ਦੱਸਦਾ ਤੈਥੋਂ 2 ਰੁਪਈਆ ਦਾ ਲਾਲਚ ਨਹੀਂ ਕਰਦਾ ਬੱਚਾ ਇਥੋਂ ਕੁਝ ਲੈ ਕੇ ਨਹੀਂ ਜਾਣਾ ਤੈਨੂੰ ਸ਼ੰਤਾ ਨੇ ਦੇ ਕੇ ਜਾਂਦਾ ਤੇ 10 15 ਦਿਨ ਹੋਵੇ ਉਹਦੇ ਤੇ ਪਿੰਡ ਕਣਕ ਮੰਗਦਾ ਫਿਰਦਾ ਸੀ ਤੂੰ ਅਸੀਂ ਹਰ ਦਵਾਰ ਰਹਿਨੇ ਆ ਬੱਚਾ ਹਰ ਦਵਾਰ ਮੈਂ ਤੈਨੂੰ ਖੁਦ ਵੇਖਿਆ ਬੱਚਾ ਮੈਂ ਝੂਠ ਨਹੀਂ ਬੋਲ ਤੇ ਹਰ ਦਵਾਰ ਕਿ ਤੂੰ ਕਿੱਥੋਂ ਆ ਗਿਆ ਤੂੰ ਬੱਚਾ ਤੈਨੂੰ ਗਲਤ ਸੁਣ ਗਿਆ ਮੈਂ ਕਿਹਾ ਹਰ ਬਾਰ ਹਰ ਬਾਰ ਆ ਕੇ ਜਾਣੇ ਆ ਬੱਚਾ ਮੰਗਦੇ ਆ ਅੱਛਾ ਅੱਛਾ ਸੰਤਾਂ ਦਾ ਕੰਮ ਆ ਮੰਗਣਾ ਬੱਚਾ ਚਲੋ ਠੀਕ ਹੈ ਪਰ ਮੈਂ ਤਾਂ ਹੱਥ ਬਕਾਉਣ 'ਚ ਵਿਸ਼ਵਾਸ ਨਹੀਂ ਰੱਖਦਾ ਬੱਚਾ ਤੇਰਾ ਹੱਥ ਵੇਖ ਦਿੰਨੇ ਆ ਤੈਨੂੰ ਗੱਲਾਂ ਦੱਸ ਦਿਆਂ ਓਏ ਯਾਰ ਮੈਂ ਤਾਂ ਇੱਥੋਂ ਪੈਸੇ ਨਹੀਂ ਮੰਗਦਾ ਬੱਚਾ ਤੇ ਫਾਇਦਾ ਵੀ ਫਿਰ ਕੀ ਸੋ ਕਾਲਪੁਰਖ ਜਿਵੇਂ ਕਰਦਾ ਹੈ ਬੱਚਾ ਜੀ ਬੱਚਾ ਲੈ ਰਾਂ ਬੈਰਾ ਹੋ ਜਾਣੀਆਂ ਰੰਗ ਭਾਗ ਲੱਗ ਜਾਣਗੇ ਤੇਰੇ ਘਰੇ ਕੋਈ ਕਾਟਾ ਆ ਨਾਟ 11 ਘੜਾ ਤੇਰਾ ਉਹ ਨਾਟ 11 ਨਹੀਂ ਬਾਬਾ ਸੋਨਾ ਲਿਕਾ ਇਹ ਅੱਛਾ ਸੋਨਾ ਲਿਕਾ ਉਹ ਮੂਸੇ ਵਾਲਾ ਨਾਟ 11 ਕਹਿੰਦਾ ਹੁੰਦਾ ਨਾ ਸਾਡੇ ਵੀ ਯਾਦ ਰਹਿ ਗਿਆ ਵੀ ਨਾਟ 11 ਓਏ ਤੂੰ ਮੁੱਛਿਆ ਕੀ ਕਰਦਾ ਬਈ ਬੱਤੁਰਦੇ ਫਿਰਦੇ ਰਹਿਨੇ ਆ ਬੱਚਾ ਮੂਛੇ ਵਾਲਾ ਸਾਡਾ ਫੈਨ ਆ ਜਿੱਦੋਂ ਜਾਣੇ ਆ ਸੰਤਾਂ ਨੂੰ ਚਾਹ ਪਾਣੀ ਛਕਾਉਂਦਾ ਲੰਗਰ ਪਰ ਸ਼ਾਦੇ ਛਕਾਉਂਦਾ ਮੂਛੇ ਵਾਲਾ ਤੇਰਾ ਫੈਨ ਆ ਬੱਚਾ ਉਦੀ ਮਾਇਆ ਸੰਤਾ ਦੀ ਮਾਇਆ ਬੱਚਾ ਸਾਡਾ ਤਾਂ ਗਰਦਾਸ ਮਨ ਵੀ ਫੈਨ ਰਿਹਾ ਓਏ ਹੋ ਹੋ ਫਿਰ ਮੰਨੇ ਸੰਤਾ ਨੂੰ ਓ ਬਾਬਾ ਗੱਲ ਸੁਣ ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਸਾਧਾਂ ਤੋਂ ਜਿਹੜਾ ਚੋਲਾ ਪਾਇਆ ਹੁੰਦਾ ਨਾ ਉਹ ਵੀ ਪਖੰਡੀ ਨਿਕਲਦਾ ਪਰ ਮੈਂ ਤੈਨੂੰ ਦੱਸਾਂ ਅੱਜ ਲਾਸਟ ਵਾਰ ਤੈਨੂੰ ਵੀ ਦੇਖ ਲੈਣਾ ਠੀਕ ਹੈ ਹਾਂ ਚਲ ਆ ਜਾ ਬਹਿ ਜਾ ਇਹ ਚੋਲਾ ਬੱਚਾ ਚੋਰਾں ਦੇ ਵੀ ਪਾਇਆ ਤੇ ਸ਼ਾਦਾਾਂ ਦੇ ਵੀ ਪਾਇਆ ਬਾਣਾ ਉਹ ਮੰਨਦਾ ਮੈਂ ਮੰਨਦਾ ਐਸ ਗੱਲ ਨੂੰ ਪਰ ਆ ਜਾ ਚੱਲ ਫਿਰ ਤੈਨੂੰ ਮਨਾਈਏ ਆ ਜਾ ਤੂੰ ਹੱਥ ਫੇਰ ਵੇਖੀ ਪਹਿਲਾਂ ਥੋੜੀ ਚਾਹ ਪੀ ਲੈ ਹੂੰ ਚਲ ਉਹ ਚਾਹ ਛਕ ਦਿੰਨੇ ਆ ਬੱਚਾ ਹੋਰ ਉਹ ਵੀ ਤੂੰ ਅੱਖੇ ਮੁੱਸੇ ਵਾਲੇ ਨਾ ਹਉਣ ਜਾਣਾ ਬੱਚਾ ਛੱਡਾ ਛਾਰੇ ਸਾਡਾ ਗੱਗੂ ਕਿੰਨਾ ਵੀ ਹਉਣ ਜਾਣਾ ਬੱਚਾ ਵੀ ਛੱਡਾ ਫੈਨ ਹੈ ਕਦੀ ਗੱਲ ਫੋਟੋ ਹੀ ਕਿ ਚੱਲੇ ਯਾਰ ਮੇਰੇ ਅਕੀਦੀ ਬੱਚਾ ਸ਼ਾਦ ਬਣਨਾ ਬਹੁਤ ਔਖਾ ਇੱਕ ਗੱਲ ਕਹਾ ਬੱਚਾ ਲੈ ਬਾਬਾ ਸ਼ਾਂਤਾਂ ਦੇ ਬਰਾਬਰ ਨਹੀਂ ਬੈਠੀਦਾ ਬੱਚਾ ਅੱਛਾ ਬਾਬਾ ਹਾਂ ਚੱਲ ਥੱਲੇ ਬੈਠ ਦੂੰ ਮੈਂ ਹਾਂ ਜਾ ਵੀ ਤੂੰ ਬਾਬਾ ਤੇਰਾ ਹੱਥ ਵੇਖ ਤੇ ਮੈਂ ਜਿਹੜੀ ਰੈਂਦੀ ਉਹ ਬੋਣੀ ਹੈ ਤੂੰ ਦਿਲ ਦਾ ਬਹੁਤ ਚੰਗਾ ਦਿਲ ਦਾ ਸਾਫ ਹੈ ਦਿਲ ਦਾ ਸਾਫ ਹੈ ਬੱਚਾ ਇਹ ਤਾਂ ਬਾਬਾ ਤੇਰੀ ਗੱਲ ਸਹੀ ਹੈ ਚਲੋ ਬਹਿ ਕੇ ਚਾਹ ਛਕਦੇ ਆਇਆ ਬਾਬਾ ਫਿਰ ਇਧਰ ਆ ਆਉਨਾ ਬੱਚਾ ਆਇਆ ਮੈਂ ਉੱਠ ਕਰਦਾ ਲੈ ਬਾਬਾ ਮੈਂ ਬਹਿ ਗਿਆ ਇੱਧਰ ਸਾਡੀ ਕਰਦਾ ਬਾਬਾ ਸੇਕ ਕੋਈ ਮਾਂ ਮਕੜੀਆਂ ਨਹੀਂ ਫੜਦਾ ਇਹ ਜਾਪ ਹੁੰਦਾ ਇਹ ਸੰਤ ਜਾਪ ਕਰਦੇ ਆ ਬੱਚਾ ਠੀਕ ਹੈ ਬਾਬਾ ਇਹ ਜਾਪ ਹੈ ਹਾਂ ਬਾਬਾ ਵਸ ਫਿਰ ਤੂੰ ਆ ਤਵੇਖ ਤੇ ਮੈਂ ਤੈਨੂੰ ਐਂ ਆ ਨਾ ਵੀ ਮੇਰੀ ਗੁੱਗੂ ਬਿੱਲ ਨਾਲ ਫੋਟੋ ਜ਼ਰੂਰ ਲੈ ਕੇ ਤੇਰੀ ਜੱਫੀ ਬਾਕੇ ਫੋਟੋ ਕਰਵਾਤੀ ਮਨੇ ਸੰਤਾਨੋਂ ਹਾਂ ਬਾਬਾ ਜ਼ਰੂਰ ਬਿਲਕੁਲ ਮੰਨੂ ਆ ਗੁੱਗੂ ਕਿੱਲ ਦੇ ਦੋ ਬੱਚੇ ਆ ਹਾਂ ਮਾਨੂੰ ਸਰਪੰਚ ਕਿਨੇ ਬਣਾਇਆ ਇਹਨੇ ਬਣਾਇਆ ਬਾਬਾ ਦਾਸ ਨੇ ਬੱਚਾ ਦਾਸ ਨੇ ਤੁਸੀਂ ਬਣਾਇਆ ਬਾਬਾ ਅੱਛਾ ਬਸੋ ਪਰਮਾਤਮਾ ਗੇਰ ਦਾਸ ਕਰੀ ਤੇ ਬਣ ਕੇ ਸਾਰਾ ਪਰਿਵਾਰ ਸ਼ਖਤਾ ਨੂੰ ਪੂਰਾ ਚਾਹ ਬੰਨ ਪਰਛਾਤੇ ਪੈਣਾ ਮੁਰ ਨਹੀਂ ਦਿੰਦਾ ਜਦੋਂ ਚੱਲੇ। ਇਹ ਫਿਲਮਾਂ ਤੇ ਚੜਾਈ ਕੀਤੀ ਹੈ ਕਿ ਗੂਗਲ ਨੇ ਹਾਂ ਉਹ ਤਾਂ ਬਾਬਾ ਸਟਾਰ ਆ ਸਾਰਾ ਪੰਜਾਬ ਕੀ ਹਿੰਦੁਸਤਾਨ ਹੀ ਉਹਦੇ ਚ ਵੀ ਸ਼ਾਂਤਾਂ ਦਾ ਕਿਵੇਂ ਬਸ ਅਰੇ ਦਾਸਾ ਕਰੀ ਦੀ ਐ ਮੱਥੇ ਤੇ ਤਕਦੀਰਾਂ ਵੇਖ ਕੇ ਤੂੰ ਚਾਰ ਫਾਰਮੂਲੇ ਦੱਸੀ ਉਹਨੇ ਬਣਾ ਲੈ। ਜੋ ਜੈ ਜੈਕਾਰ ਹੋਗੀ। ਅਬਾਬਾ ਬੱਚਾ ਹੁਣ ਜੇ ਫਿਲਮ ਇੰਡਸਟਰੀ ਦੀ ਪੁੱਛੇਂਗਾ ਤਾਂ ਸਾਰੀ ਫਿਲਮ ਇੰਡਸਟਰੀ ਤਾਂ ਮੈਨੂੰ ਪਾਲਦੀ ਫਿਰ। ਤੇ ਬਾਬਾ ਤੂੰ ਫਿਲਮਾਂ 'ਚ ਕੰਮ ਕਰਨਾ ਸੀ ਫਿਰ। ਬੱਚਾ ਸੰਤਾਂ ਦਾ ਕੰਮ ਨਹੀਂ। ਸਾਡਾ ਕੰਮ ਹੈ ਲੋਕਾਂ ਦੇ ਭਲੇ ਕਰਨੇ ਬੱਚਾ ਜੇ ਤੇਰਾ ਹੁਣ ਖੇਤਾਂ 'ਚ ਚੱਲ ਕੇ ਭਲਾ ਕਰਨਾ। ਸਾਨੂੰ ਕੋਈ ਲਾਲਚ ਨਹੀਂ ਆ ਹਣ ਸਾਡੀ ਤਰਮਿੰਦਰ ਨਾਲ ਪੂਰੀ ਯਾਰੀ ਸੀ ਇਹ ਤਾਂ ਇਹ ਮੁੰਡੇ ਨੇ ਚਬਲ ਮਾਰਦੀ ਅਜਾ ਨਹੀਂ ਦੇਵਲ ਨੇ ਕਿਸਾਨਾਂ ਕਰਕੇ ਹਾਂ ਉਹੀ ਤਾਂ ਕਹਿਣਾ ਬੱਚਾ ਸੀ ਵੀ ਤਾਂ ਕਿਸਾਨਾਂ ਦੇ ਨਾਲ ਹੀ ਆ ਬੱਚਾ ਦੋ ਮਣਾ ਨਾ ਅਜ ਅਸੀਂ ਕਛਾਨਾਂ ਤੋਂ ਲੈਨੇ ਆਂ ਔਰ ਅਸੀਂ ਕੀ ਤੋਂ ਲੈਨੇ ਆਂ ਆ ਬਾਬਾ ਆ ਨਾ ਆ ਫਸਲ ਨਹੀਂ ਹੁੰਦੀ ਹੁਣ ਮੈਂ ਇਹ ਵੀ ਮੜਾ ਚ ਕਰੀ ਚੰਗਾ ਆਖਿਆ ਸਾਰਾ ਬੇਫਿਕਰ ਹੋ ਜਾ ਲੈ ਹੱਥ ਪਖਾ ਬੱਚਾ ਤੇਰਾ ਓ ਹੋ ਹੋ ਯਰਦਾ ਲਾਲਾ ਕੇ ਬੱਚਾ ਲਖੀਰਾ ਹੀ ਸਾਫ ਕਰ ਛੱਡੀਆ ਜਰਦਾ ਨਹੀਂ ਬਾਬਾ ਕਲੀ ਕਰਦੀ ਸੀ ਬਾਗ ਨੂੰ ਜਾਣੋ ਹੱਥੇ ਧੋ ਕੇ ਆ ਕਰੋ ਨਾ ਚੱਲਦਾ ਬੱਚਾ ਹੱਥ ਛੂਕੀ ਕੇ ਬਾਬਾ ਕੋਨੇ ਮੈਂ ਯੰਤਰ ਮੰਤਰ ਮਾਰਦਾ ਬੱਚਾ ਅਲੀ ਕਚੁੰਦਰ ਚੱਕਰ ਚੁੰਦਰ ਅਲੀ ਕਲੁੰਦਰ ਪੁੰਦਰ ਚੁੰਦਰਾ ਛੂ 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 ਬਾਬਾ ਆਹ ਕਿਹੜਾ ਜਾਪ ਹੋਇਆ ਅਲੀ ਕੁੰਦਰ ਮੁੰਦਰ ਆ ਕੀ ਸੀ ਹੈ ਅਲੀ ਕਲੁੰਦਰ ਛੁੰਦਰ ਮੁੰਦਰ ਛੋ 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 ਇਹ ਬੱਚਾ ਜੀ ਹਰੀ ਇੱਕ ਜਾਪ ਕਰ ਲੈ ਤਾਂ ਫਿਰ ਸ਼ੰਤਨਾ ਬਣ ਜੇ ਇਹ ਜਾਪ ਤੈਨੂੰ ਵੀ ਕਰਨਾ ਪੈਣਾ ਬੋਲ ਅਲੀ ਕਲੂੰਦਰ ਝੁੰਦਰ ਮੁੰਦਰ ਝੂ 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 ਅਲੀ ਕਲੂੰਦਰ ਮੁੰਦਰ ਅਲੀ ਕਲੂੰਦਰ ਝੁੰਦਰ ਮੁੰਦਰ ਅਲੀ ਕਲੂੰਦਰ ਝੁੰਦਰ ਮੁੰਦਰ ਝੂ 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 ਅਲੀ ਕਲੂੰਦਰ ਅਲੀ ਕਲੂੰਦਰ ਝੁੰਦਰ ਮੁੰਦਰ ਝੂ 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 ਅਲੀ ਕਲੂੰਦਰ ਮੁੰਦਰ ਝੁੰਦਰ ਝੂ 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 ਬੱਚਾ ਕਿਉਂ ਜਾਪ ਦੀ ਜੜ ਕੱਢੀ ਜਨ ਬਾਬਾ ਫਿਰ ਨਹੀਂ ਸਾਡੇ ਹੁਣ ਕੰਮ ਥੋੜੇ ਹੀ ਆ ਫਿਰ ਛੋਟੇ ਬੱਚੇ ਪਰ ਸੁਣਿਆ ਨਹੀਂ ਬਾਬਾ ਇੱਕ ਦੀ ਬੱਚਾ ਇਹ ਜਾਪਾ ਹੈ ਨਾ ਜਿਹੜਾ ਇਹ ਜਾਪਾਂ ਦਾ ਪਿਓ ਹੈ ਜਿਵੇਂ ਆਪਾਂ ਆਪਣੇ ਕੋਲੇ ਕਵਾਂਟਲ ਦੁੱਧ ਹੈ ਹੂੰ ਕਵਾਂਟਲ ਦੁੱਧ ਤਾਂ ਆਪਾਂ ਇਕੱਠਾ ਪੀ ਲ ਕੇ ਪੀਤਾ ਜਾਉ ਨਹੀਂ ਬਾਬਾ ਜੋ ਨੂੰ ਰੜਕ ਕੇ ਤਾਂ ਨਹੀਂ ਮਾਰ ਕੇ ਇੰਨਾ ਕ ਮੱਖਣ ਨਹੀਂ ਤਾਂ ਇਹ ਮੱਖਣ ਹੈ ਉਹਦਾ ਸਮਝਤਾ ਗਿਆ ਹੀ ਹੋਵੇਗਾ ਅਲੀ ਕਲੁੰਦਰ ਜੁੰਦਰ ਮੁੰਦਰ ਛੋ ਜੋ ਝੋ ਯੋ ਬੱਚਾ ਤੇਰਾ ਹੱਥ ਮੇ ਕੀਏ ਛਾਪ ਕਰ ਰਿਆ ਹਾਂ ਬਾਬਾ ਇਹ ਬੱਚਾ ਦਿਲਦਾਰ ਛਾਪ ਹੈ ਹਾਂ ਬਾਬਾ ਸਹੀ ਗੱਲ ਕਿਸੇ ਦਾ ਮਾੜਾ ਨਹੀਂ ਸੋਚਦਾ ਨਹੀਂ ਸੋਚਿਆ ਬਾਬਾ ਕਦੇ ਕਿਸੇ ਦਾ ਮਾੜਾ ਨਹੀਂ ਕਰੇ ਨਹੀਂ ਕਰੂਆ ਕਿਸੇ ਨੂੰ ਭੁੱਖਾ ਨਹੀਂ ਤੋੜਿਆ ਬੱਚਾ ਬਿਮਾਰੀਆਂ ਨੇ ਦਬ ਛੱਡਿਆ ਠੀਕ ਹੈ ਬਾਬਾ ਸਹੀ ਗੱਲ ਲੱਤ ਦੱਪਦਾ ਬਾਹ ਖੜੀ ਬਾਹ ਦੱਲਦਾ ਲੱਤ ਖੜੀ ਹਾਂ ਕੋਈ ਨਾ ਕੋਈ ਪੰਗਾ ਪਿਆ ਜਾਂਦਾ ਬਿਮਾਰੀ ਦਾ ਬਾਬਾ ਇਹ ਗੱਲ ਤੇਰੀ ਸੱਚੀ ਹੈ ਹਾਂ ਸ਼ਾਹ ਦਾ ਬਾਰ ਦਫੰਦੀ ਜੀ ਪਰ ਪੈਸਾ ਨਹੀਂ ਠਿੱਕਦਾ ਬਾਬਾ ਜ਼ਮੀਨ ਪੈਸਾ ਕਰੇ ਵੀ ਬਹੁਤ ਆਉਂਦਾ ਪਰ ਖੜਦਾ ਨਹੀਂ ਨਹੀਂ ਖੜਦਾ ਬਾਬਾ ਇੱਥੇ ਕਿਰਫਾਰੂ ਕੀ ਪਈ ਹੈ ਬਾਬਾ ਹਾਲ ਦੱਸੋ ਹਾਲ ਬੱਚਾ ਧਲੀ ਉਹ ਤਾਂ ਚੁੰਦਰ ਮੁੰਦਰ ਛੂ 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 ਘਰ ਦੇ ਵਿੱਚ ਬੱਚਾ ਸਭ ਤੋਂ ਵੱਡਾ ਨੋਟ ਕਿਹੜਾ ਤੇਰੇ ਕੋਲ ਹੈ ਕਿ ਜੀਵ ਦੇ ਵਿੱਚ ਘਰ ਤਾਂ ਹੁਣ ਕਿੱਥੇ ਹੈ ਦੇਖਦੇ ਆਂ ਬਾਬਾ 500 ਦਾ ਬਾਬਾ ਨਹੀਂ ਦਵਾਲੇ ਬਾਬਾ ਕੋ ਪੈਸਾ ਦੇਣਾ ਮੈਂ ਤਾਂ ਮੈਂ ਨਹੀਂ ਲੈ ਕੇ ਜਾਣਾ ਬੱਚਾ ਮੈਂ ਨਹੀਂ ਲੈ ਕੇ ਜਾਣਾ ਅੱਛਾ ਤੇਰਾ ਨੋਟ ਤੈਨੂੰ ਬੱਬਾ ਮੈਨੂੰ ਕੋਈ ਲਾਲਚ ਨਹੀਂ ਬੱਚਾ ਦੇਖ ਨਹੀਂ ਤੋ ਚਾਟਾਈ ਸ਼ੱਕ ਲੈ ਰੋਟੀ ਸ਼ੱਕ ਪਰਛਾਦਾ ਪਾਣੀ ਹੋ ਗਿਆ ਬਸ ਬੈਠ ਪੂਜਾ ਛੋ ਜਾ ਕੇ ਠੀਕ ਹੈ ਬੱਬਾ ਘਾੜਾ ਤੇ ਰਹਿਣੀ ਵੀਰੇ ਦਾ ਕੀ ਕਰਨਾ ਬੱਬਾ ਤੈਨੂੰ ਪਾ ਕਰਕੇ ਦਿੰਨਾ ਬੱਚਾ ਇਹਦੇ ਇਸ ਤੇ ਹਾਂ ਸ਼ਾਇਦ ਕਿਸੇ ਨੇ ਬਹੁਤ ਵੱਡਾ ਘਰੋ-ਕਰ ਖੜਾ ਕਰ ਛੱਡਿਆ ਬੱਚਾ ਕੌਣ ਹੋ ਸਕਦਾ ਬੱਬਾ ਆਪ ਤਾਂ ਹੀ ਹੁੰਦਾ ਹਟ ਹਟ ਅਲੀ ਕਲੁੰਦਰ ਛੁੰਦਰ ਮੁੰਦਰ ਛੋ ਝੋ ਝੋ ਅਲੀ ਕਲੁੰਦਰ ਛੁੰਦਰ ਮੁੰਦਰ ਛੋ ਝੋ ਮੋ ਛੋ ਬਿੱਤਰੀ ਦੀ ਬੱਬਾ ਬੋਦੀ ਮਾਇ ਨੋਟ ਬਾਰੇ ਦਾ ਸੋਚ ਫਿਰ ਬਾਬਾ ਉਹ ਕਿੱਧਰ ਗਿਆ ਫਿਰ ਤੂੰ ਉਹਦੇ ਬਾਰੇ ਤਾਂ ਸੋਚ ਹੀ ਨਾ ਕਿੱਥੇ ਮਿਲੂ ਮੈਨੂੰ ਉਹ ਇਹ ਤਾਂ ਘਰੇ ਜਾਵੇਂਗਾ ਨਾ ਤੇਰੇ ਸੰਦੂਕ ਚ ਪਏ ਹੋਣਗੇ ਸੰਦੂਕ ਚ ਪਏ ਹੋਣਗੇ ਹਾਂ ਕਮਾਂਦੀ ਗੱਲਾਂ ਬਾਬਾ ਆਹੀ ਤਾਂ ਮਾਇ ਫਿਰ ਭਲਾ ਹੋ ਗਿਆ ਬਾਬਾ ਹਾਂ ਕੋਈ ਬੱਚਾ ਮੈਨੂੰ ਠੱਗ ਕੇ ਤਾਂ ਨਹੀਂ ਕੁਛ ਲਗਿਆ ਆਏ ਕਰੇ ਤੇ ਬੱਕਰੇ ਜਾਵੜਦੇ ਬੱਚਾ ਸ਼ਾਂਤਾ ਨਾ ਜਿਦਾਈ ਨਹੀਂ ਕਰੀਦੀ ਹੁੰਦੀ ਐ ਜਾਵੜਦੇ ਤੇਰਾ ਫਾਇਦਾ ਕਰੇ ਔਰ ਸ਼ਾਂਤ ਚੱਲੇ ਬੱਚਾ ਹਾਂ ਸ਼ਾਂਤਾਂ ਦੇ ਬਰਾਬਰ ਨਹੀਂ ਕਿ ਜੇ ਮਰਿਆਦਾ ਪੰਗ ਹੋ ਜਾਂਦੀ ਐ ਤੂੰ ਤਾਂ ਮੈਂ ਹਿੱਕ ਤੇ ਵੀ ਬੈਠੂ ਮੈਨੂੰ ਝੋਲਾ ਵਿਖਾ ਇਹਦੇ ਚ ਕੀ ਐ ਇਹਦੇ ਚ ਕੁਝ ਨਹੀਂ ਬੱਚਾ ਬੰਦਿਆਂ ਨੂੰ ਝੋਲਾ ਵਿਖਾ ਦੇ ਨਹੀਂ ਖਿਲਾੜ ਦੂ ਮੈਂ ਤੈਨੂੰ ਦੱਸਾਂ ਇਹ ਦੇ ਚਕਾ ਪੱਛਾ ਪਾੜਾਂ ਚ ਚਾਹੀਦਾ ਜੜੀ ਬੂਟੀ ਕੋਮਲ ਜੜੀ ਬੂਟੀ ਐ ਬੱਚਾ ਕੋਮਲ ਤੂੰ ਮੈਨੂੰ ਚੋਲਾ ਖਾ ਬੱਚਾ ਚੌੜ ਨਹੀਂ ਕਰੀਦੀ ਛੰਤ ਜਾਂਦੇ ਐ ਚੋਲਾ ਖਾ ਤੂੰ ਬੈਠ ਬੱਚਾ ਆ ਖਾ ਦੇਖਿਆ ਸੀ ਨਾ ਹਾਂ ਇਹਨ ਭੂਥੇ ਦੇ ਹੀ ਪਊਗਾ ਸੁਣ ਗਿਆ ਉਹ ਰੰਗ ਦੇਂਗਾ ਹੈ ਹਾਂ ਭੂਥਾ ਰੰਗ ਦੂੰ ਮੈਂ ਤੇਰਾ ਬੱਚਾ ਤੂੰ ਮੈਂ ਮੈਂ ਤਾਂ ਜਾਣਦੇ ਮੈਨੂੰ ਚੋਲਾ ਖਾ ਚੋਲਾ ਖਾ ਮੈਨੂੰ ਕੋਈ ਮੇਰੂ ਵੈਰ ਦੂਰ ਕਰਨ ਦੇ ਬੱਚਾ ਜੜੀ ਬੂਟੀ ਆ ਮੈਂ ਤੇਰੀ ਜੜੀ ਬੂਟੀ ਪੱਟ ਦੂੰ ਮੈਂ ਤੁਹਾਨੂੰ ਦੱਸਾਂ ਆ ਕਿੱਥੋਂ ਆ ਗਿਆ ਤੇਰੇ ਮੇਰੇ ਆ ਬੱਚਾ ਜੜੀ ਬੂਟੀ ਚ ਰੱਖੇ ਸੀ ਬੱਚਾ ਆ ਵੇਖ ਨੰਬਰ ਦੇਖ 542734 ਦੇਵਕੂ ਬਣਾਉਣਾ ਇਹ ਫਿਰ ਇੱਥੇ ਕਿਵੇਂ ਆ ਗਿਆ ਬੱਚਾ ਓਏ ਕੁਦਰਤਾਂ ਬੱਚਾ ਮੈਂ ਕੋਈ ਠੱਗ ਨਹੀਂ ਬੱਚਾ ਬੰਦਿਆਂ ਨੂੰ ਦੱਸ ਮੈਨੂੰ ਬੱਚਾ ਨਾ ਨਾ ਬੱਚਾ ਨਾ ਨਾ ਬੰਦੇ ਸੰਧਿਆ ਨਾ ਬੱਚਾ ਨਾ ਬੱਚਾ ਨਾ ਬੱਧਾ ਦਸਮਨ ਹਾਵੱਚਾ ਦੱਸੀ ਕੀ ਪੁੱਛਣਾ ਗੁੱਗੂ ਗੇਲ ਨੂੰ ਤੂੰ ਚੱਲਣ ਲਾਇਆ ਫਿਰ ਮੰਜੂ ਗੁੱਗੂ ਗੇਲ ਕਤਤ ਤੈਨੂੰ ਛੱਕੀ ਰੱਖਾ ਬੱਚਾ ਇੱਕ ਵਾਰੀ ਮਨ ਦਾ ਕੁੱਕੜ ਚੱਕ ਲਿਆ ਛਾ ਹੂੰ ਪਾਣੇ ਛਿੱਤਰ ਫੇਰਿਆ ਮੈਂ ਮੁਰਕੀ ਕਰੀ ਨਹੀਂ ਜਾਂ ਨਾਲ ਦੇ ਅਛਵਾਦ ਹਾਂ ਹੋਰ ਕਿਹੜੇ ਕਿਹੜੇ ਚੱਲੇ ਤੇਰੇ ਮੁੱਛੇ ਲਾ ਤੇਰਾ ਚੱਲਾ ਹਾਂ ਬੱਚਾ ਮੈਂ ਮੁੱਛੇ ਦਾ ਜਾਂਦਾ ਹੀ ਨਹੀਂ ਪਤਾ ਨਾਲ ਹੈ ਦੰਨਿਆ ਬੱਚਾ ਲੋਕਾਂ ਨੂੰ ਠੱਗਣ ਦੇ ਮਾਰੇ ਪੈਸੇ ਦੱਸ ਕਿੰਨੇ ਆਜ ਦੀ ਅੱਜ ਕਿਹਨੇ ਘੱਗੇ ਤੂੰ ਦੱਸ ਨਾ ਬੱਚਾ ਮੈਂ ਤਾਂ ਫਿਰ ਮੰਡਾ ਇੰਡਸਟਰੀ ਚ ਗਿਆ ਕਿਤੇ ਨਹੀਂ ਤੂੰ ਜੇ ਬਖਾ ਮੈਨੂੰ ਨਹੀਂ ਬੱਚਾ ਕੁਛ ਨਹੀਂ ਕਾਗਜ਼ ਪੱਲਾ ਬੱਚਾ ਇੰਡਸਟਰੀ ਵਿੱਚ ਕੀ ਕਰਦਾ ਹੈ ਆ ਫਿਰ ਮੰਡਾ ਇੰਡਸਟਰੀ ਦੀ ਗੱਲ ਕਰਦਾ ਬੱਚਾ ਹੂੰ ਕਿਨੇ ਜਾਣਦੇ ਤੈਨੂੰ ਮੈਂ ਤੈਨੂੰ ਬੱਚਾ ਜਾਣਦਾ ਤਾਂ ਕਿਹ ਹੈ ਨਹੀਂ ਮੈਂ ਤਾਂ ਕਿਹਾ ਸੀ ਪਾ ਦੇ ਫਿਰਦੇ ਆ ਸਾਰੇ ਮੈਂ ਪਾ ਲਾ ਲਾ ਵਾਪਸ ਐ ਬਰਾਵਾ ਕੋਈ ਸਾਥ ਚੁਦਰੀ ਮੈਂ ਮੈਦਾ ਦੇਗਾ ਤੇ ਮੈਂ ਤੂੰ ਹੀ ਕਿਹੜਾ ਮੇਡਾ ਬਾਈ ਵੱੜ ਕੇ ਮੈਂ ਮਰ ਜੂਗਾ ਪੈਸੇ ਘਟ ਕਿੰਨੀ ਆਜੀ ਤੇ ਮੈਂ ਇਹ ਤੇ ਕਹੇ ਮਾਰ ਦੇ ਕੇ ਬਾਈ ਯਾਰ ਇਹ ਕੰਮ ਹੋੜਦਾ ਮੇਰਾ ਆ ਅੱਜ ਦੀ ਕਮਾਈ ਹੋਏ ਅੱਜ ਦੀ ਹੈ ਬਾਈ ਯਾਰ ਕਹਿੰਦਾ ਸਾਡੇ ਨਾਲ ਤਾਂ ਤੁਸੀਂ 100 ਗੋਣਾ ਚੰਗੇ ਹੋ 20-20 ਕਿੱਲੇ ਆ ਲੈਣਾ ਉਹ ਵੀ ਜਿਹੜੇ ਲੋਕਾਂ ਨੂੰ ਬਾਈ ਵੱੜ ਕੇ ਬਹੁਤ ਆਹ ਫੜ ਦੋ ਸੋ ਤੇਰਾ ਤਾਂ ਹੋ ਤੂੰ ਦੋ ਦੋ ਆ ਕਿੰਨਾ ਤੇ ਕਰਵਾ ਲੈਂਦੇ ਆ ਕਿੰਨਾ ਦੇ ਕਰਵਾਏ ਨਾ ਆਦਾ ਬਾਈ ਯਾਰ ਇਹ ਕੰਮ ਕਿਹੜੇ ਕਿਹੜੇ ਕਰਾ ਤੂੰ ਲੈਣਾ ਤੂੰ ਵਾਰੀ ਲੈ ਬਾਈ ਵੜ ਕੇ ਕਿਹਨਾ ਤੇ ਲੈਣਾ ਤੂੰ ਜੱਟ ਬੁੱਧੀ ਆਉਂਦੀ ਲੋਕਾਂ ਨੂੰ ਬਾਈ ਕੌਣ ਆਉਂਦਾ ਯਾਰ ਇਹ ਇਹ ਫਿਰ ਜੱਟਾਂ ਦੇ ਹੀ ਜਾਣਗੇ ਉੱਥੇ ਦਿੱਲੀ ਬਾਈ ਬੰਨਾ ਸਾਨਾ ਸਾਨਾ ਕੋਲੇ ਨਾ ਤੁਰਦਾ ਹੋਰ ਦੇ ਦੇ ਬਾਈ ਵੜ ਕੇ ਬਾਹਰ ਤਾਂ ਕਿੱਥੇ ਗਿਆ ਬਾਈ ਤੁਰਦਾ ਹੋ ਅਲੀ ਗਲੂਂਦਰ ਤੇਰੀ ਗਲੀ ਵੀ ਗਲੂਂਦਰ ਕਿੱਧਰ ਗਈ ਹੁਣ ਸੂਚੂ ਅਰੇ ਤੇਰੇ ਬਈਰ ਚੁਲਾ ਦੇ ਦੇ ਤੇ ਬਾਈ ਤੁਰਦਾ ਸਾਰਾ ਕਿਸੇ ਦਾ ਲੋਕਾਂ ਮੈਂ ਯੋਗ ਮਾਫ ਕਰਦਾ ਯਾਰ ਯਾਰ ਤੁਸੀਂ ਵਿਸ਼ਵਾਸ ਕਰਦੇ ਆ ਸਾਡੇ ਤੇ ਸਾਡਾ ਕੀ ਕਸੂਰ ਹੈ ਠੱਗਾ ਨਹੀਂ ਤੁਸੀਂ ਵਿਸ਼ਵਾਸ ਕਰਦੇ ਆ ਤੁਸੀਂ